ਲਈ ਆਏ ਆ, ਕਿਉਂਕਿ ਬਾਈ ਦਾ ਇੱਕੋ ਹੀ ਡ੍ਰੀਮ ਸੀਗਾ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਹੈ ਤੇ ਲੋਕਾਂ ਦੀ ਸੇਵਾ ਕਰਨ ਲਈ ਇੱਕ ਚੰਗਾ ਮੌਕਾ, ਕਿਉਂਕਿ ਸੇਵਾ ਹਰ ਇੱਕ ਕਰਨਾ ਚਾਹੁੰਦਾ, ਪਰ ਜਿਹੜਾ ਤੁਹਾਡਾ ਐਮਪੀ ਬਣ ਕੇ ਜਾਂ ਜਿਹਦੀ ਗੱਲ ਪੂਰੇ ਹਿੰਦੁਸਤਾਨ ਦੇ ਵਿੱਚ ਸੁਣੀ ਜਾਵੇ, ਉਹ ਆਵਾਜ਼ ਬਣ ਕੇ ਸੇਵਾ ਜਿਹੜੀ ਕੀਤੀ ਜਾ ਸਕਦੀ ਆ, ਮੈਨੂੰ ਨਹੀਂ ਲੱਗਦਾ ਉਸ ਤੋਂ ਵੱਡੀ ਕੋਈ ਸੇਵਾ ਹੁੰਦੀ ਆ। ਹੱਥਾਂ ਦੀ ਕਿਰਤ, ਕੁਝ ਵੀ ਕਰੋ, ਸੇਵਾ ਦੀ ਇੱਕ ਭਾਵਨਾ ਹੁੰਦੀ ਹੈ, ਪਰ ਇੱਕ ਜ਼ੁਬਾਨ ਨਾਲ ਜਿੱਥੇ ਪਿੰਡਾਂ ਦਾ ਭਲਾ ਹੋ ਜੇ, ਸ਼ਹਿਰਾਂ ਦਾ ਭਲਾ ਹੋ ਜੇ, ਹਰ ਜਗ੍ਹਾ ਜਿਹਦੀ ਸੁਣੀ ਜਾਵੇ, ਉਹ ਬਣਨਾ ਚਾਹੁੰਦਾ ਸੀ। ਤੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਟਿਕਟ ਲੈ ਕੇ ਐਮਪੀ ਦੀ ਇਲੈਕਸ਼ਨ ਲੜਨ ਤੁਹਾਡੇ ਸਮੁਖ ਅਸੀਂ ਇਹ ਕਹਿਣ ਆਏ ਆ ਕਿ ਸਾਨੂੰ ਬਾਈ Karamjit Anmol ਨੂੰ ਤੁਸੀਂ ਇੱਕ ਮੌਕਾ ਦੇ ਕੇ ਦੇਖੋ। ਕਿਉਂ ਦੇ ਕੇ ਦੇਖੋ? ਕਿਉਂਕਿ ਅਸੀਂ ਇੱਕ ਆਮ ਘਰਾਂ ਦੇ ਲੋਕ ਹਾਂ, ਆਮ ਲੋਕ ਹਾਂ, ਜਿਵੇਂ ਤੁਸੀਂ ਬੈਠੇ ਹੋ ਅੱਜ ਇੱਥੇ ਬੈਠੇ ਹੋਏ, ਜਿਵੇਂ ਸਾਹਮਣੇ ਤੁਹਾਡੇ ਇਸ ਘਰ ਦੇ ਵਿੱਚ ਇੰਨੀ ਚੰਗੀ ਕੋਠੀ, ਤੂੜੀ ਵਾਲਾ ਕੋਠਾ, ਸਾਰੀਆਂ ਚੀਜ਼ਾਂ ਦਿਸਦੀਆਂ ਨੇ। ਇਹ ਚੀਜ਼ਾਂ ਵੀ ਬਾਈ ਦੇ ਲਈ ਖਾਬ ਹੁੰਦੀਆਂ ਸੀ। ਉਹ ਜਗ੍ਹਾ ਤੋਂ ਉੱਠਿਆ ਜਿੱਥੋਂ ਮਤਲਬ ਰਾਸ਼ਨ ਦੀ ਲਾਈਨ ਦੇ ਵਿੱਚ ਲੱਗ ਕੇ ਵੀ ਅਗਲਾ ਇਹ ਕਹਿੰਦਾ ਸੀ, "ਆ ਚਲੋ ਤੂੰ ਸਾਈਡ ਤੇ ਹੋ ਜਾ, ਬਾਅਦ ਚ ਆਈ।" ਤੇ ਅੱਜ ਐਮਪੀ ਦੀ ਇਲੈਕਸ਼ਨ ਲੜਨ ਲਈ ਤੁਹਾਡੇ ਸਾਹਮਣੇ ਆ। ਤੇ ਮੈਨੂੰ ਲੱਗਦਾ ਆਮ ਆਦਮੀ ਦੇ ਆਉਣ ਤੋਂ ਬਾਅਦ ਲੀਡਰਸ਼ਿਪ ਦੇ ਵਿੱਚ ਇੱਕ ਬਹੁਤ ਵੱਡਾ ਕੰਪੀਟੀਸ਼ਨ ਵੀ ਆਇਆ, ਜਿਹੜਾ
ਅਲੱਗ-ਅਲੱਗ ਪਿੰਡਾਂ ਤੋਂ ਪਹੁੰਚੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ, ਉਹਦੇ ਸਬੰਧ, ਉਹਦੇ ਬਾਬਤ ਆਪਾਂ ਇਕੱਠੇ ਹੋਏ ਹਾਂ ਸਾਰੇ। ਸੋ ਸਾਡੇ ਕੋਲੇ ਆਮ ਆਦਮੀ ਪਾਰਟੀ ਨੇ ਜਿਹੜਾ ਸਾਨੂੰ ਕੈਂਡੀਡੇਟ ਦਿੱਤਾ ਹੈ, Karamjit Anmol, ਜਿਹੜਾ ਸਾਡੀ ਲਾਈਨ 'ਚ ਹੋਇਆ, ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ। ਅੱਜ ਉਹ ਸਮਾਂ ਹੈ ਜਿਹੜੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਬੁਲਾਰਾ, ਸਾਡਾ ਜਿਹੜਾ ਕੈਂਡੀਡੇਟ ਹੈ, ਉਹ ਇੱਕ ਉਹ ਹੋਣਾ ਚਾਹੀਦਾ ਜਿਹੜਾ ਸਾਡੀਆਂ ਮੰਗਾਂ ਨੂੰ, ਸਾਡੇ ਹਲਕੇ ਨੂੰ, ਸਾਡੇ ਲੋਕਾਂ ਦੀ ਗੱਲਬਾਤ ਨੂੰ ਉੱਪਰ ਤੱਕ ਲੈ ਕੇ ਜਾਵੇ। ਉਹ ਤੁਹਾਡੇ ਵਾਂਗ ਹੀ ਪਿੰਡਾਂ 'ਚੋਂ ਉੱਠਿਆ ਇੱਕ ਆਮ ਇਨਸਾਨ ਹੈ। ਅਸੀਂ ਉਹਨੂੰ ਦੇਖਿਆ ਆਪਣੇ ਅੱਖਾਂ ਸਾਹਮਣੇ ਇੱਕ ਵੱਡਾ ਕਲਾਕਾਰ ਬਣਦੇ ਹੋਏ, ਸੰਘਰਸ਼ ਕਰਕੇ ਜ਼ਿੰਦਗੀ 'ਚ ਇੱਥੇ ਤੱਕ ਪਹੁੰਚਿਆ ਹੈ। ਜਿਹੜਾ ਬੰਦਾ ਹੇਠੋਂ ਉੱਪਰ ਤੱਕ ਪਹੁੰਚਦਾ ਹੈ, ਉਸ ਬੰਦੇ ਨੂੰ ਪਤਾ ਹੁੰਦਾ ਹੈ ਕਿ ਜਿਹੜੀ ਆਮ ਜ਼ਿੰਦਗੀ ਹੈ, ਜਿਹੜੀ ਰਿਐਲਿਟੀ ਹੈ ਪਿੰਡਾਂ ਦੀ, ਜਿਹੜੀ ਸੱਚਾਈ ਹੈ, ਉਹ ਕੀ ਹੈ। ਧਰਤੀ ਨਾਲ ਜੁੜਿਆ ਇਨਸਾਨ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਇਹਨੂੰ ਟਿਕਟ ਮਿਲੀ, ਉਦੋਂ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਿਆ ਕਿ ਹਲਕੇ ਦੇ ਲਈ ਸਾਨੂੰ ਇੱਕ ਇਹੋ ਜਿਹੇ ਕੈਂਡੀਡੇਟ ਦੀ ਲੋੜ ਹੈ ਜਿਹੜਾ ਧਰਤੀ ਤੋਂ ਉੱਠਿਆ ਬੰਦਾ ਇਨਸਾਨ ਹੋਵੇ, ਜਿਹਨੂੰ ਪਤਾ ਹੋਵੇ ਕਿ ਪਿੰਡਾਂ ਦੀ ਰਿਐਲਿਟੀ ਕੀ ਹੈ, ਪਿੰਡਾਂ ਦੀ ਸੱਚਾਈ ਕੀ ਹੈ, ਸਾਡੇ ਪਿੰਡਾਂ ਨੂੰ ਕਿਹੜੇ ਵਿਕਾਸ ਦੀ ਲੋੜ ਹੈ। ਸੋ ਉਹਨਾਂ ਤੱਕ ਪਹੁੰਚਣ ਵਾਲਾ ਜਿਹੜਾ ਇਨਸਾਨ ਹੈ, ਉਹ ਸਾਨੂੰ ਸਾਡੀ ਪਾਰਟੀ ਆਮ ਆਦਮੀ ਪਾਰਟੀ ਨੇ ਇੱਕ ਇਹੋ ਜਿਹਾ ਕੈਂਡੀਡੇਟ ਦਿੱਤਾ ਹੈ। ਬਹੁਤ ਸਾਰੇ ਲੋਕ ਇਹੋ ਜਿਹੇ ਸਵਾਲ ਕਰਦੇ ਨੇ ਕਿ 2 ਸਾਲ ਬੀਤਣ ਮਗਰੋਂ ਸਰਕਾਰ ਨੂੰ ਆਹ ਕਰਨਾ ਚਾਹੀਦਾ ਸੀ, ਉਹ ਕਰਨਾ ਚਾਹੀਦਾ ਸੀ, ਪਰ ਮੈਨੂੰ ਲੱਗਦਾ ਕਿ 70 ਸਾਲਾਂ ਦਾ ਜਿਹੜਾ ਇੱਕ ਲੰਬਾ ਪੀਰੀਅਡ ਹੈ, ਉਸ ਪੀਰੀਅਡ ਦੌਰਾਨ ਜਿੰਨਾ ਕੁਝ ਹੋਇਆ, ਸਰਕਾਰ ਉਹਨਾਂ ਲਈ ਕੁਝ ਕਰਨ ਦਾ ਯਤਨ ਕਰ ਰਹੀ ਹੈ। ਸੋ ਸਮਾਂ ਚਾਹੀਦਾ ਇਸ ਗੱਲ ਦਾ ਕਿ ਤੁਹਾਡੀ ਉੱਪਰ ਵੀ ਤਾਕਤ ਹੋਵੇ, ਸੈਂਟਰ ਵਿੱਚ ਵੀ ਤੁਹਾਡੀ ਤਾਕਤ ਹੋਵੇ। ਇਸ ਲਈ ਇਸ ਕੈਂਡੀਡੇਟ ਨੂੰ ਇੱਥੇ ਇਹ ਭੇਜਿਆ ਗਿਆ। ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਨ ਲਈ ਪਹੁੰਚੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਨੌਜਵਾਨ ਵੀਰ ਨੂੰ ਆਪਾਂ ਜਿਤਾ ਕੇ ਉੱਪਰ ਲੋਕ ਸਭਾ ਵਿੱਚ ਭੇਜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਕਦਮ ਤੁਹਾਨੂੰ ਸਜਦਾ ਕਰਦੇ ਆ, ਤੁਹਾਡੇ ਕਰਜ਼ਦਾਰ ਆ। ਜਦੋਂ ਅਸੀਂ ਮਾਨ ਸਾਹਿਬ ਦੀ ਰੈਲੀ 'ਚ ਜਾਂਦੇ ਹੁੰਦੇ ਸੀ, ਜਿੱਥੇ ਵੀ ਜਾਂਦੇ ਹੁੰਦੇ ਸੀਗੇ, ਜਦੋਂ ਐਮਪੀ ਸੀਗੇ ਉਦੋਂ ਵੀ, ਤੇ ਤੁਸੀਂ ਮੁੱਖ ਮੰਤਰੀ ਬਣਾਇਆ ਤੁਹਾਡੇ ਪਿਆਰ ਨੇ। ਅਸੀਂ ਪਹਿਲਾਂ ਹੀ ਪਿਆਰ ਵੇਖ ਕੇ ਇਹ ਗੱਲ ਕਹਿਤੀ ਸੀ ਕਿ ਮਾਨ ਸਾਹਿਬ ਤੁਸੀਂ ਡਿਕਲੇਅਰ ਹੋ, ਸੀਐਮ ਲੋਕਾਂ ਨੇ ਪਹਿਲਾਂ ਹੀ ਬਣਾਤਾ ਸੀ। ਸੋ ਇੰਨਾ ਪਿਆਰ Karamjit Anmol ਲਈ, ਇੱਕ ਵਾਰ ਮੈਂ ਜ਼ੋਰਦਾਰ ਤਾੜੀਆਂ ਮਾਰ ਦਿਓ ਆਮ ਆਦਮੀ ਪਾਰਟੀ ਲਈ, ਕਿਉਂਕਿ ਚਿਰਾਂ ਬਾਅਦ, ਸਦੀਆਂ ਬਾਅਦ ਪੰਜਾਬ ਦੀ ਤਕਦੀਰ ਬਦਲੀ ਹੈ ਔਰ ਤੁਹਾਡੇ ਪਿਆਰ ਨੇ ਇੱਕ ਆਮ ਘਰ ਦੇ ਮਾਸਟਰ ਦੇ ਮੁੰਡੇ ਨੂੰ ਮੁੱਖ ਮੰਤਰੀ ਬਣਾਇਆ। Karamjit Anmol ਸੱਜੀ ਬਾਂਹ, ਅਸੀਂ ਸਾਰੇ ਇਕੱਠੇ ਕਾਲਜ ਟਾਈਮ ਤੋਂ, ਸਕੂਲ ਟਾਈਮ ਤੋਂ। ਸਭ ਤੋਂ ਵੱਡੀ ਗੱਲ ਮੈਂ ਇਹ ਕਹੂੰਗਾ ਕਿ ਤੁਹਾਡੇ ਇਸ ਪਿਆਰ ਦਾ ਕਰਜ਼ਾ ਲਿਖ ਕੇ ਦਿੰਨੇ ਆ, ਕੱਲੀ ਕੱਲੀ ਗੱਲ ਹੁਣ ਵੀ ਨਾਲ ਹੁੰਨੇ ਅਸੀਂ ਮਾਨ ਸਾਹਿਬ ਦੇ। ਪਹਿਲੀ ਵਾਰ ਇਦਾਂ ਹੋਇਆ ਕਿ ਮੁੱਖ ਮੰਤਰੀ ਐਂ ਲੱਗਦਾ ਹੁੰਦਾ ਸੀ ਪਤਾ ਨਹੀਂ ਰੱਬ ਧਰਤੀ ਤੇ ਆ ਗਿਆ, ਕੋਈ ਉਹਨੂੰ ਮਿਲ ਨਹੀਂ ਸਕਦਾ। ਮੈਂ ਚਾਹੂੰਗਾ ਇੱਕ ਵਾਰ ਜ਼ੋਰਦਾਰ ਤਾੜੀਆਂ ਭਗਵੰਤ ਮਾਨ।